ਧਰਮ ਤੇ ਸ਼ਾਂਤੀ, ਮੈਨੂੰ ਨਹੀਂ ਲੱਗਦਾ ਕਿ ਧਰਮ ਹਮੇਸ਼ਾ ਸ਼ਾਂਤੀ ਦਾ ਹੀ ਸਰੋਤ ਹੁੰਦਾ ਹੈ। ਮੈਨੂੰ ਇੱਕ ਗੱਲ ਯਾਦ ਆ ਰਹੀ ਹੈ। ਪੰਜਾਬ ਦੇ ਇੱਕ ਉੱਘੇ ਵਿਦਵਾਨ ਇੱਕ ਕਾਲਜ ਵਿੱਚ ਗਲਤੀ ਨਾਲ ਉਦੋਂ ਜਾ ਪਹੁੰਚੇ ਜਦੋਂ ਉੱਥੇ ਵਿਸ਼ਵ ਸ਼ਾਂਤੀ ਵਿੱਚ ਧਰਮ ਦਾ ਯੋਗਦਾਨ ਅਤੇ ਖਾਸ ਕਰਕੇ ਵਿਸ਼ਵ ਸ਼ਾਂਤੀ ਪੈਦਾ ਕਰਨ ਲਈ ਨੌਜਵਾਨਾਂ ਦੇ ਯੋਗਦਾਨ ਉੱਤੇ ਲੈਕਚਰ ਚੱਲ ਰਹੇ ਸਨ। ਵੱਖ-ਵੱਖ ਧਰਮਾਂ ਦੇ ਪ੍ਰਚਾਰਕ ਵਿਚਾਰਕ ਉੱਥੇ ਆ ਕੇ ਆਪਣੇ ਵਿਚਾਰ ਦੇ ਰਹੇ ਸਨ ਤੇ ਆਮ ਦੀ ਤਰ੍ਹਾਂ ਆਪਣੇ ਹੀ ਧਰਮ ਨੂੰ ਸਭ ਤੋਂ ਉੱਤਮ ਦੱਸ ਰਹੇ ਸਨ ਤੇ ਕਹਿ ਰਹੇ ਸਨ ਕਿ ਸਾਡਾ ਧਰਮ ਹੀ ਅਸਲ ਵਿੱਚ ਸ਼ਾਂਤੀ ਦਾ ਅਸਲੀ ਪੈਰੋਕਾਰ ਹੈ। ਉਸ ਵਿਦਵਾਨ ਨੂੰ ਵੀ ਪ੍ਰਿੰਸੀਪਲ ਸਾਹਿਬ ਨੇ ਮੌਕਾ ਦਿੱਤਾ ਕਿ ਆਓ ਤੁਸੀਂ ਵੀ ਬੋਲੋ। ਉਹਨਾਂ ਦੀ ਵੈਸੇ ਤਾਂ ਕੋਈ ਤਿਆਰੀ ਨਹੀਂ ਸੀ, ਪਰ ਵਿਦਵਾਨ ਹੋਣ ਦੇ ਨਾਤੇ ਉਹਨਾਂ ਦਾ ਬੋਲਣਾ ਤਾਂ ਬਣਦਾ ਸੀ। ਉਹ ਉੱਥੇ ਸਟੇਜ ਤੇ ਗਏ ਤੇ ਕਹਿਣ ਲੱਗੇ, ਮੈਂ ਤੁਹਾਡੇ ਸਾਰਿਆਂ ਦੇ ਲੈਕਚਰ ਸੁਣੇ ਹਨ ਤੇ ਤੁਸੀਂ ਸ਼ਾਂਤੀ ਪੈਦਾ ਕਰਨ ਲਈ ਨੌਜਵਾਨਾਂ ਦਾ ਯੋਗਦਾਨ ਚਾਹੁੰਦੇ ਹੋ, ਤਾਂ ਕਿਰਪਾ ਕਰਕੇ ਪਹਿਲੀ ਗੱਲ ਜੋ ਤੁਸੀਂ ਮੇਰੀ ਮੰਨ ਸਕਦੇ ਹੋ, ਉਹ ਇਹ ਹੈ ਕਿ 18 ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ ਕਿਸੇ ਵੀ ਧਰਮ ਵਿੱਚ ਨਾ ਆਉਣ ਦਿੱਤਾ ਜਾਵੇ। ਤੁਸੀਂ ਆਪ ਤਾਂ ਸ਼ਾਂਤੀ ਦੀ ਗੱਲ ਕਰਦੇ ਹੋ, ਲੋਕਾਂ ਨੂੰ ਡਰ ਮੁਕਤ ਹੋਣ ਦੀ ਗੱਲ ਕਰਦੇ ਹੋ, ਪਰ ਤੁਹਾਨੂੰ ਧਰਮ ਦੇ ਠੇਕੇਦਾਰਾਂ ਨੂੰ ਇਹ ਕਾਹਲੀ ਪਈ ਹੈ ਕਿ ਬੱਚੇ ਨੂੰ ਜੰਮਦਿਆਂ ਸਾਰ ਹੀ ਆਪਣੇ ਧਰਮ ਵਿੱਚ ਲੈ ਆਈਏ, ਕਿਤੇ ਇਹ ਵੱਡਾ ਹੋ ਕੇ ਕਿਸੇ ਹੋਰ ਧਰਮ ਵਿੱਚ ਨਾ ਚਲਿਆ ਜਾਵੇ। ਉਸ ਨੂੰ ਤਾਂ ਧਰਮ ਚੁਣਨ ਦਾ ਤੁਸੀਂ ਮੌਕਾ ਹੀ ਨਹੀਂ ਦਿੰਦੇ। ਸੋ ਮੇਰੀ ਤੁਹਾਨੂੰ ਬੇਨਤੀ ਇਹ ਹੈ ਕਿ ਕਿਰਪਾ ਕਰਕੇ ਆਪਣੇ ਧਰਮ ਦੇ ਠੱਪੇ ਨੌਜਵਾਨਾਂ ਤੇ ਲਾਉਣੇ ਛੱਡੋ, ਕਿਉਂਕਿ ਮੈਨੂੰ ਪਤਾ ਹੈ ਜਦੋਂ ਤੁਸੀਂ ਬੱਚਿਆਂ ਨੂੰ ਜੰਮਦਿਆਂ ਹੀ ਧਰਮ ਦੇ ਦਿੰਦੇ ਹੋ ਤਾਂ ਵੱਡੇ ਹੋ ਕੇ ਉਹਨਾਂ ਨੂੰ ਸਿਰਫ ਆਪਣਾ ਧਰਮ ਹੀ ਸਭ ਤੋਂ ਜ਼ਿਆਦਾ ਉੱਤਮ ਲੱਗਦਾ ਹੈ। ਫੇਰ ਜਦੋਂ ਉਹਨਾਂ ਨੂੰ ਕੋਈ ਵੱਖਰੇ ਵਿਚਾਰ ਸੁਣਨ ਨੂੰ ਮਿਲਦੇ ਹਨ ਤਾਂ ਉਹ ਉਹਨਾਂ ਦਾ ਵਿਰੋਧ ਕਰਦੇ ਹਨ। ਐਸੇ ਹੀ ਬੱਚੇ ਗੁੰਮਰਾਹ ਹੋ ਕੇ ਮੁੜ ਕੇ ਹਥਿਆਰ ਚੁੱਕਦੇ ਹਨ ਤੇ ਧਰਮ ਦੀ ਸ਼ਾਂਤੀ ਨੂੰ ਛੱਡ ਕੇ ਅਸ਼ਾਂਤੀ ਫੈਲਾਉਂਦੇ ਹਨ।